ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਤੁਹਾਡਾ ਅਮਰਜੀਤ ਕੌਰ ਜੀ ਦੇ ਇਸ YouTube channel ਤੇ। ਅੱਜ ਮਾਂ ਹੋਣੀ ਤੁਹਾਨੂੰ ਇੱਕ ਘੋੜੀ ਸੁਣਾਉਣ ਲੱਗੇ ਨੇ, ਕਿਉਂਕਿ ਵਿਆਹ ਸ਼ਾਦੀਆਂ ਦਾ ਮਾਹੌਲ ਜਿਹੜਾ ਉਹ ਚੱਲ ਰਿਹਾ ਹੈਗਾ। ਤੁਸੀਂ ਜ਼ਰੂਰ ਸੁਣਿਓ ਤੇ ਜਿਨ੍ਹਾਂ ਦੇ ਘਰ ਵਿਆਹ ਆ ਉਹ ਜ਼ਰੂਰ ਇਸ ਘੋੜੀ ਨੂੰ ਗਾਇਓ, ਆਪਣੇ ਵੀਰ ਦੇ ਸ਼ਗਨ ਮਨਾਇਓ ਜ਼ਰੂਰ, ਹੈ ਨਾ? ਕਿਉਂਕਿ ਅਸੀਂ ਅੱਜ ਸਾਰਿਆਂ ਦੀ ਸਾਂਝੀ ਹਾਜ਼ਰੀ ਲਾਉਣ ਲੱਗੇ ਹਾਂ। ਸਾਰੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਦੇ ਵਿਆਹ ਹੋ ਰਹੇ ਨੇ ਜਾਂ ਜਿਨ੍ਹਾਂ ਦੇ ਵਿਆਹ ਹੋਣੇ ਆ। ਉਹਨਾਂ ਸਾਰੇ ਵੀਰਾਂ ਨੂੰ, ਉਹਨਾਂ ਮਾਵਾਂ ਨੂੰ ਤੇ ਉਹਨਾਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸੋਹਣੇ ਸੋਹਣਾ ਵਕਤ ਲਿਆਵੇ ਮਾਤਾ ਰਾਣੀ ਤੇ ਸਾਰੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨ ਤੇ ਉਹਨੂੰ ਜ਼ਿੰਦਗੀ ਦਾ ਆਨੰਦ ਮਾਣਨ। ਆਓ ਆਪਾਂ ਵੀ ਆਨੰਦ ਮਾਣਦੇ ਹਾਂ ਮਾਤਾ ਜੀ ਹੋਣਾਂ ਦੇ ਥਰੂ ਇੱਕ ਨਵੀਂ ਘੋੜੀ ਦੇ ਨਾਲ। ਆਜੋ ਜੀ।
ਉਹ ਨੁਕਤਾ ਬੋਲੀ ਨਾਲ ਦੀਆਂ ਪਾਉਣਗੇ। ਅੱਛਾ ਚਲੋ। ਹਲਵਾਈ ਬੇਟੇ ਸਾਡੇ ਮਹਿਲੀਆਂ ਜੀ ਜ਼ਰੂਰ ਮਹਿਲੀਆਂ, ਖੰਡ ਬੋਰੀਆਂ ਮੰਗਾ, ਗੋਖਾ ਘੀ ਵੀ ਮੰਗਾ, ਲੱਡੂ ਪੱਕਣੇ ਦਾ, ਪੇੜੇ ਪੱਕਣੇ ਦਾ, ਮੱਠੇ ਪੱਕਣੇ ਦਾ ਵੇਲਾ ਆਇਆ ਅੱਜ ਦੀ ਘੜੀ। ਲਲਾਰੀ ਬੇਟੇ ਤੂੰ ਜਸ ਲੈ ਜੀ ਜ਼ਰੂਰ ਜਸ ਲੈ, ਮੇਰੇ ਰਾਮ ਜੀ ਦਾ, ਮੇਰੇ ਸ਼ਾਮ ਜੀ ਦਾ, ਚੀਰਾ ਜੀ ਜ਼ਰੂਰ ਰੰਗ ਲਿਆ ਜੀ, ਸ਼ਤਾਬੀ ਰੰਗ ਲਿਆ। ਮੇਰੇ ਰਾਮ ਜੀ ਨੇ, ਮੇਰੇ ਸ਼ਾਮ ਜੀ ਨੇ ਵਿਆਹੁਣ ਜਾਣਾ ਇੰਦਰਾਪੁਰੀ ਜੀ ਜਨਕਪੁਰੀ। ਘੋੜੀ ਚਾੜਨੇ ਦਾ, ਬਾਗਾਂ ਮੋੜਨੇ ਦਾ, ਢੋਲ ਵੱਜਣੇ ਦਾ, ਬਾਜੇ ਵੱਜਣੇ ਦਾ, ਮੰਗਲ ਗਾਵਣੇ ਦਾ ਵੇਲਾ ਆਇਆ ਅੱਜ ਦੀ ਘੜੀ। ਸੁਨਿਆਰੇ ਬੇਟੇ ਤੂੰ ਜਸ ਲੈ ਜੀ ਜ਼ਰੂਰ ਜਸ ਲੈ, ਮੇਰੇ ਰਾਮ ਜੀ ਦਾ, ਮੇਰੇ ਸ਼ਾਮ।
ਜੀ ਦਾ ਕੈਂਠਾ ਜੀ ਜ਼ਰੂਰ ਘੜ ਲਿਆ ਜੀ, ਜ਼ਰੂਰ ਘੜ ਲਿਆ ਜੀ, ਸ਼ਤਾਬੀ ਘੜ ਲਿਆ। ਮੇਰੇ ਰਾਮ ਜੀ ਨੇ, ਮੇਰੇ ਸ਼ਾਮ ਜੀ ਨੇ ਵਿਆਹੁਣ ਜਾਣਾ ਇੰਦਰਾਪੁਰੀ। ਘੋੜੀ ਚਾੜਨੇ ਦਾ, ਬਾਗਾ ਮੋੜਨੇ ਦਾ, ਢੋਲ ਵੱਜਣੇ ਦਾ, ਬਾਜੇ ਵੱਜਣੇ ਦਾ, ਮੰਗਲ ਗਾਵਣੇ ਦਾ ਵੇਲਾ ਆਇਆ ਅੱਜ ਦੀ ਘੜੀ। ਬਜਾਜੀ ਬੇਟੇ ਤੂੰ ਜਸ ਲੈ ਜੀ, ਜ਼ਰੂਰ ਜਸ ਲੈ, ਮੇਰੇ ਰਾਮ ਜੀ ਦਾ, ਮੇਰੇ ਸ਼ਾਮ ਜੀ ਦਾ ਸੂਟ ਜੀ ਜ਼ਰੂਰ ਲੈ ਕੇ ਆ ਜੀ, ਸ਼ਤਾਬੀ ਲੈ ਕੇ ਆ। ਮੇਰੇ ਰਾਮ ਜੀ ਨੇ, ਮੇਰੇ ਸ਼ਾਮ ਜੀ ਨੇ ਵਿਆਹੁਣ ਜਾਣਾ ਇੰਦਰਾਪੁਰੀ ਜੀ, ਜਨਕਪੁਰੀ। ਘੋੜੀ ਚਾੜਨੇ ਦਾ, ਬਾਗਾ ਮੋੜਨੇ ਦਾ, ਢੋਲ ਵੱਜਣੇ ਦਾ, ਮੰਗਲ ਗਾਵਣੇ ਦਾ ਵੇਲਾ ਆਇਆ ਅੱਜ ਦੀ ਘੜੀ। ਲੋ ਜੀ, ਘੋੜੀ ਹੋਈ ਪੂਰੀ। ਤੁਸੀਂ ਸਮਝ ਹੀ ਲਿਆ ਉਹਦੇ 'ਚ ਕਿਹੜੀ ਕਿਹੜੀ ਮੰਗ ਰੱਖੀ ਹੋਈ ਆ, ਤੇ ਇਸ ਘੋੜੀ ਨੂੰ ਗਾਇਆ ਜ਼ਰੂਰ ਕਰੋ। ਤੇ ਆ ਜਾਓ ਹੁਣ ਆਪਾਂ ਤੰਦਰੁਸਤੀ ਵੱਲ। ਤੇ ਉਹ ਜਿਨ੍ਹਾਂ ਦਾ ਵੀ ਮਤਲਬ ਦਿਮਾਗ ਦੀ ਕਮਜ਼ੋਰੀ ਹੈ, ਇਹ ਵੈਦ ਜੀ ਨੇ ਦੱਸਿਆ ਕੀ ਲੈਣਾ, ਤੁਸੀਂ ਲਿਖ ਲਓ, ਕਾਪੀ ਪੈਨਸਲ ਲੈ ਕੇ ਬੈਠ ਗਏ ਹੋਵੋਗੇ ਨਾ। ਮੋਗਰਾ ਬਦਾਮ, ਜਾ ਕੇ ਦੁਕਾਨ ਤੇ ਕਹੋ ਮੋਗਰਾ ਬਦਾਮ ਲੈਣਾ ਸੌ ਗ੍ਰਾਮ, ਤੇ ਗਊ ਦੇਸੀ ਗਊ ਦਾ ਘਿਓ ਵੀ ਸੌ ਗ੍ਰਾਮ, ਸਿੱਟਾ ਮਿਸਰੀ ਸੌ ਗ੍ਰਾਮ। ਤਿੰਨੇ ਚੀਜ਼ਾਂ ਲੈ ਕੇ ਚਾਂਦੀ ਜਾਂ ਮਾਰਬਲ ਦੇ ਬਰਤਨ ਵਿੱਚ ਪਾ ਕੇ ਦਸ ਦਿਨਾਂ ਵਾਸਤੇ ਉਹਨੂੰ ਕਣਕ ਦੇ ਵਿੱਚ ਦੱਬ ਦਿਓ, ਤੇ ਦਸ ਦਿਨਾਂ ਬਾਅਦ ਤੁਸੀਂ ਉਹਨੂੰ ਕੱਢ ਲਓ, ਉਹ ਤਿਆਰ ਹੈ। ਫਿਰ ਤੁਸੀਂ ਦਸ ਗ੍ਰਾਮ ਖਾਲੀ ਪੇਟ ਰੋਜ਼ ਲੈਣਾ ਨਿਰਣੇ ਕਾਲਜੇ, ਉਹ ਮੋਗਰਾ ਬਦਾਮ ਮਤਲਬ ਜਿਹੜਾ ਤਿਆਰ ਹੋ ਗਿਆ ਤੁਹਾਡਾ ਪਾਊਡਰ ਜਿਹਾ। ਤੇ ਫਿਰ ਤੁਸੀਂ ਉਹਨੂੰ ਤੁਹਾਡੀਆਂ ਜਿਹੜੀ ਦਿਮਾਗ ਦੀਆਂ ਨਾੜੀਆਂ ਟਣਾ ਟਣ ਹੋ ਜਾਣਗੀਆਂ, ਤੇ ਜਿਹੜਾ ਤੁਹਾਡਾ ਦਿਮਾਗ ਦੀ ਕਮਜ਼ੋਰੀ ਹੈ ਸਭ ਠੀਕ ਹੋ ਜੂ, ਨਾੜੀ ਤੰਤਰ ਸਾਰਾ ਸਹੀ ਹੋ ਜੂਗਾ। ਇਹ ਵੈਦ ਜੀ, ਸੁਭਾਸ਼ ਵੈਦ ਜੀ ਨੇ ਦੱਸਿਆ, ਤੇ ਤੁਸੀਂ ਕਰਕੇ ਦੇਖੋ ਜੀ, ਦਿਮਾਗ ਦੀ ਕਮਜ਼ੋਰੀ ਹੈ ਬਿਲਕੁਲ ਸਹੀ ਹੋ ਜੂ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਘਰੇ ਤੁਸੀਂ ਨੁਕਤਾ ਪਾਉਣਾ, ਘਰੇ ਲਿਆਉਣਾ ਹਿੰਗਲ ਗਿਲਾ ਫਟਕੜੀ ਰੰਗ ਚੋਖਾ ਆਵੇ, ਆਪੇ ਲੈ ਕੇ ਆਇਓ ਤੇ ਆਪੇ ਬਣਾ ਕੇ ਖਾਓ।
ਲਓ, ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।